ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਵੈੜ ਤੁਹਾਨੂੰ ਦਿਖਾਵਾਂਗੇ। ਪਹਿਲਾ ਸੂਆ ਸੂਈ ਆ ਤੇ ਸਾਹੀਵਾਲ ਕ੍ਰੋਸ 'ਚ ਆ, ਜਿਹੜੀ ਜਰਸੀ ਸਾਹੀਵਾਲ ਕ੍ਰੋਸ 'ਚ ਆ ਤੇ ਚੰਗੀ ਸਾਂਭੀ ਸੁੰਭੀ ਆ ਤੇ ਕੱਦ ਕਾਠ ਵੀ ਚੰਗਾ ਹੈ। ਬਾਕੀ ਸੂਈ ਸਵਾਈ ਆ, ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ, ਵੇਚ ਚਾਖ ਕੇ ਫੇਰ ਹੀ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਵਿਕ ਗਿਆ ਪਿਛਲਾ ਮਾਲ ਫਿਰ?
ਹਾਂਜੀ ਹਾਂਜੀ, ਵਿਕ ਗਿਆ ਜੀ।
ਤੇ ਅੱਜ ਇੱਕੋ ਹੀ ਆ ਫਿਰ?
ਅੱਜ ਇੱਕੋ ਵੈੜ, ਹਾਂਜੀ, ਪਰ ਇਹ ਵੀ ਗਰਮੀਆਂ ਦਾ ਤੋਹਫਾ ਹੀ ਜੀ।
ਅੱਛਾ, ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦਿਓ ਫਿਰ।
ਨਾਮ ਜੋਤਾ ਜੀ, ਪਿੰਡ ਮਾਨਖੇੜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਹੈ।
ਤੇ ਫੋਨ 9876084919।
ਠੀਕ ਹੈ ਜੀ।
ਹਾਂਜੀ।
ਤੇ ਚਲੋ ਦਿਖਾਈਏ ਫਿਰ। ਬਾਕੀ ਫਿਕਸ ਜੇ ਬਹਾਨੇ ਵਾਲੀ ਆ ਤੇ ਬਾਕੀ ਇਹ ਵੀ ਹੈ ਸਾਫ ਸੁਥਰੀ ਆ, ਸਾਂਭੀ ਸੁੰਭੀ ਚੰਗੀ ਆ, ਪਿੱਠ ਪੁੜੇ ਤੋਂ ਚੰਗੀ ਆ, ਉਮਰ ਦੇ ਹਿਸਾਬ ਨਾਲ ਕੱਦ ਕਾਠ ਚੰਗਾ। ਕਰੀਏ ਇਸ ਤਰ੍ਹਾਂ ਹੀ ਥਣ ਲਾਗੇ ਤਾਂ ਦੇਖ ਸਕਦੇ ਜੀ। ਤੇ ਸੂਆ ਵੀਰ ਜੀ ਪਹਿਲਾ ਹੀ?
ਪਹਿਲਾ ਸੂਆ ਵੀਰ ਜੀ, ਮੂੰਹੋਂ ਛੇ ਦੰਦ ਜੀ।
ਅੱਛਾ, ਮੂੰਹੋਂ ਛੇ ਦੰਦ ਆ।
ਹਾਂਜੀ। ਤੇ ਆ ਸੂਈ ਨੂੰ ਕੋਈ 6-7 ਦਿਨ ਹੋ ਗਏ ਜੀ।
ਕਿੰਨੇ ਚਿਰ ਦੀ ਸੂਈ ਆ? 6-7 ਦਿਨ ਹੋ ਗਏ ਆ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ?
ਦੁੱਧ ਵੀਰ ਜੀ ਹੁਣ 8-9 ਕਿਲੋ ਤਿਆਰ ਜੀ।
ਅੱਛਾ, 8-9 ਲੀਟਰ ਤਿਆਰ ਜੇ।
ਹਾਂਜੀ। ਤਿਆਰ, ਹਾਂਜੀ।
ਤੇ ਕਿੰਨਾ ਕਰੀ ਜਾਊਗੀ ਦੁੱਧ?
ਇਹ ਕੋਈ 12-13 ਕਿਲੋ ਕਰੀ ਜਾਊਗੀ ਜੀ।
ਅੱਛਾ, ਪਹਿਲੇ ਸੂਏ ਕਰੀ ਜਾਊਗੀ।
ਪਹਿਲੇ ਸੂਏ 12-13 ਕਿਲੋ ਕਰੀ ਜਾਊਗੀ ਜੀ।
ਤੇ ਉਹ ਤਰ੍ਹਾਂ ਠੰਡੀ ਸੀਲ ਆ?
ਠੰਡੀ ਸੀਲ, ਹਾਂਜੀ ਵੀਰ ਜੀ, ਨਿਆਣਾ ਪਾ ਕੇ ਬਹਿ ਦਾ ਹਲੇ।
ਦਿਖਾ ਦਈਏ ਚਵਾ ਇਹਦਾ ਇੱਕ ਵਾਰੀ, ਪਤਾ ਲੱਗ ਜਾਂਦਾ ਵਾ ਵੀ ਪਹਿਲੇ ਸੂਏ ਆ, ਕਿਤੇ ਔਲ ਉਲ ਨਾ ਕਰਦੀ ਹੋਵੇ।
ਦਿਖਾ ਦੇਣੇ ਵੀਰ।
ਬਾਕੀ ਹੈ ਸਾਫ ਸੁਥਰੀ ਆ ਉਸ ਤਰ੍ਹਾਂ, ਚਲੋ ਘਰ ਚੋਣ ਵਾਲੀ ਆ, ਜੇ ਕਿਸੇ ਵੀਰ ਨੇ ਘਰ ਚੋਣੀ ਆ ਉਹਦੇ ਲਈ ਚੰਗੀ ਆ। ਮਗਰ ਇਹਦੇ ਵੱਛਾ ਜੇ,
ਵਸਾ ਵੀਰ ਜੀ। ਆ ਵੇਖਦਾ ਪਾ ਲੈਣੀ, ਕੋਈ ਲੱਤ ਲੁੱਤ ਨਹੀਂ ਮਾਰਨੀ ਵੀਰ ਜੀ ਨੇ।
ਤੇ ਬਸ ਇਸ ਤਰ੍ਹਾਂ ਹੀ ਰੱਸੀ ਪਾ ਲੈਣੀ। ਠੀਕ ਹੈ।
ਹਾਂਜੀ। ਉਦਾਂ ਭਾਵੇਂ ਨਹੀਂ ਵੀ ਪਾਉਣਾ ਤਾਂ ਵੀ ਕੋਈ ਗੱਲ ਨਹੀਂ ਵੀਰ ਜੀ।
ਅੱਛਾ ਜੀ।
ਹਾਂਜੀ। ਬਾਕੀ ਥਣ ਵੇਖੋ ਵੀਰ ਜੀ, ਨੋਕ ਵਾਲਾ ਲੱਗਾ ਜੀ।
ਬਾਕੀ ਹੈਗੀ ਸਿੱਧੀ ਆ ਜਿਹੜੀ ਬਿਲਕੁਲ। ਪਸਮ ਗਈ ਜੀ ਵੀਰ ਜੀ?
ਹਾਂਜੀ।
ਚਲੋ ਬੰਨੋ ਫਿਰ। ਆ ਥਣ ਦੇ ਦੇਖ ਸਕਦੇ ਤੇ ਕਰੀ ਲਾਗੇ ਤੋਂ। ਚਲ ਦਿਖਾ ਦੇ ਚਵਾ ਇਹਦਾ। ਆਹ ਦੇਖ ਸਕਦੇ, ਬਿਲਕੁਲ ਸਾਫ਼ ਚਵਾ ਹੈ ਜਿਹੜਾ। ਠੀਕ ਹੈ ਜੀ, ਬਿਲਕੁਲ ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ ਤੇ ਹੈਗੀ ਵੀ ਠੰਡੀ ਸੀਲ ਆ ਜਿਹੜੀ। ਖੋਲੋ ਹਾਂ ਵੀਰ ਜੀ, ਤੋਰ ਦਈਏ ਫਿਰ ਇਹਨੂੰ। ਬਾਕੀ ਘਰ ਵਰਤਣ ਲਈ ਦੁੱਧ ਚੰਗਾ ਹੁੰਦਾ ਇਹਨਾਂ ਗਾਵਾਂ ਦਾ।
ਬਾਕੀ ਵੀਰ ਜੀ ਇਹ ਲੈ ਲਈ ਚਾਹੇ ਮੈਂ ਹੀ ਲੈ ਲਈ।
ਹਾਂਜੀ, ਮੱਝਾਂ ਦੇ ਮੁਕਾਬਲੇ ਦੁੱਧ ਹੁੰਦਾ ਹੈ।
ਤੇ ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ। ਦੁੱਧ ਪਹਿਲੇ ਸੂਏ ਜਿਹੜਾ ਕਹਿੰਦੇ ਵੀ 12 ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਵੀ ਕਰੀ ਜਾਊ।
ਬਾਕੀ ਵੀਰ ਜੀ ਲਿਸ਼ਕ ਵਾਲੀ ਪੂਰੀ ਗੋਲ ਗਾਲ ਵੈੜ।
ਹਾਂਜੀ, ਬਾਕੀ ਹਵਾਨਾ ਜਿਹੜਾ ਇਹਦਾ ਫਿਕਸ ਜਿਹਾ ਹੀ ਆ, ਨਿੱਗਰ ਹਵਾਨੇ ਦੀ ਆ। ਆਹ ਦੇਖ ਸਕਦੇ ਹਵਾਨਾ ਇਹਦਾ। ਕਿੰਨਾ ਕੁ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ ਜਾਇਜ਼ ਹੀ ਕਰ ਦੇਣਾ ਵਾ, ਚਲੋ ਵੈੜ ਚੰਗੀ ਆ।
ਜਾਇਜ਼। ਹਾਂਜੀ ਹਾਂਜੀ
ਤੇ ਜੇ 42 43 ਕਰੀਏ ਫੇਰ ਹੀ ਵਿਕ ਜਾਂਦੀ, ਵੱਛੀ ਸਾਫ ਆ।
ਹਾਂਜੀ ਹਾਂਜੀ।
ਤੇ ਹੁਣ ਦੇ ਦਈਏ 37,000 ਦੀ,
37 ਚੋਂ ਕਰ ਦੋ ਕਮਾਂਤਾਂ।
36 ਦੀ ਦੇ ਦਈਏ ਵੀਰ ਜੀ, 35 ਦੀ ਵੀਰ ਜੀ ਹਾਂ ਨਾ ਦੇ ਦਾਂਗੇ, ਚਲੋ ਛੋਟ ਛੱਪਾ ਕਰ ਦਿਆਂਗੇ।
35 ਦੀ ਦੇ ਦਈਏ। ਅੱਛਾ, ਚਲੋ ਬਾਕੀ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ, ਸੌਦਾ ਹੋ ਜਾਊਗਾ ਮੌਕੇ ਤੇ, ਹਨਾ?
ਹਾਂਜੀ, ਮਾਨਤਾਨ ਵੀਰ ਜੀ ਕਰ ਦਾਂਗੇ ਚਲੋ। ਹਾਂਜੀ, ਬਾਕੀ ਵੱਛੀ ਚੰਗੀ, ਚਲੋ ਪਹਿਲਾ ਡੰਗਰ।
ਠੀਕ ਹੈ। ਤੇ ਬਾਕੀ ਬਾਕੀ ਇਹ ਆ ਵੀ ਪਹਿਲਾ ਸੂਆ ਵਾ, ਘਰ ਰੱਖਣ ਲਈ ਚੰਗੀ ਆ, ਜਿਹਨੇ ਘਰੇ ਰੱਖਣੀ ਘਰੇ ਚੋਣੀ ਆ।
ਹਾਂਜੀ।
ਸ਼ਾਂਤ ਜੇ ਸੁਭਾਅ ਦੀ ਆ, ਠੰਡੀ ਸੀਲ ਆ ਤੇ ਰਾਜੀ ਵੀ ਆ। ਤੇ ਬਾਕੀ ਮੱਝਾਂ ਦੇ ਮੁਕਾਬਲੇ ਦੁੱਧ ਹੁੰਦਾ ਇਹਨਾਂ ਗਾਵਾਂ ਦਾ। ਬਾਕੀ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।